ਇਕ ਜਦੋਂ ਮਤੀ ਦਿਨ ਜੀਲ ਦੇ ਵਿੱਚ ਆਪਾਂ 10 ਕੁਆੜੀਆਂ ਦਾ ਦਿਸਤਾਂਤ ਪੜਦੇ ਹਾਂ ਬਾਈਬਲ ਲਿਖਾਇਕੀ ਤਾਂ ਲਾੜਾ देर ਲਗਾਉਂਦਾ ਉਹਦੇ ਆਉਣ ਦੇ ਵਿੱਚ ਦੇਰ ਹੋ ਜਾਂਦੀ ਇਹਨੇ ਲੀਬੀਆਸ ਸਕੀ ਦੁਕਾਨ ਦੇ ਲਸਪੋਸੋ ਤarda ad arrivare ਉਹ 10 ਦੀਆਂ 10 ਹੋ ਜਾਂਦੀਆਂ ਕਿ ਉਹ ਅੱਧੀ ਰਾਤ ਨੂੰ ਤੂੰ ਪੈਂਦੀ ਰੋਲਾ ਪੈਂਦਾ ਕਿ ਲਾੜਾ ਆ ਗਿਆ ਫਿਰ ਸਮਝ ਚਲੋ ਉਹ ਦੁਕਾਨ ਤੋਂ ਕੰਚ ਨੂੰ ਸੁਣਨਾ ਸੰਦੀ ਹੈ ਕਿ ਲਸਪੋਸੋ ਸਾਰੀਬਾਂਡੋ ਦੇ ਨਿਆ ਪੰਜ ਸਮਝਦਾਰ ਆ ਚਿੰਕਾ ਦੋਨੇ ਇੰਟੈਲੀਜੈਂਟ ਉੱਠਦੀਆਂ ਆਪਣੀਆਂ ਮਸਾਲਾ ਚੱਕਦੀਆਂ ਜਿਹੜਾ ਐਕਸਟਰਾ ਤੇਲ ਹੁੰਦਾ ਉਹਦੇ ਵਿੱਚ ਪਾਉਂਦੀਆਂ ਕੁੱਪੀ ਜੋ ਕੱਢ ਕੇ ਆਪਣੀ ਮਸਾਲ ਨੂੰ ਜਗੌਂਦੀਆਂ ਤੇ ਲਾੜੇ ਨੂੰ ਮਿਲਣ ਦੇ ਲਈ ਨਿਕਲ ਜਾਂਦੀਆਂ ਤੇ ਕਿਹਨਾਂ ਨੂੰ ਮੂਰਖ ਕਿਆ ਗਿਆ ਉਹ ਉੱਠਦੀਆਂ ਆ ਮਸਾਲਾ ਦਾ ਤੇਲ ਖਤਮ ਹੋ ਚੁੱਕਾ ਆ ਫੋਨ ਉਹਨਾਂ ਦੇ ਕੋਲ ਕੁਝ ਹੈ ਨਹੀਂਗਾ ਕਿ ਉਸ ਅੰਧੇਰੇ ਦੇ ਵਿੱਚ ਲਾੜੇ ਦੇ ਮਿਲਣ ਦੇ ਲਈ ਨਿਕਲ ਸਕਣੋਂ ਜੋਨਨ ਕੋਤੇ ਉਨ ਭੀ ਚੇਂਦੇ ਲੋਰ ਲੰਪਾਦਲਿਕੋ ਸੂਗੈਨੋ ਨੋ ਪੋਤੇਵੋ ਉਸ਼ੀਰ ਬਰ ਲੀਨਕੋਨਾਰ ਲੋਸਪੋਸੋ ਤੇ ਕੁਪੀਡਾ ਤੇਲ ਨਾ ਹੁਨ ਕਰਕੀ ਉਹ ਪੰਜੇ ਉਥੀ ਰਹਿ ਜਾਂਦੀਆਂ ਜਿਹੜੀਆਂ ਪੰਜ ਚੁਸਤ ਚਤਰਸੀ ਉਹ ਲਾੜੇ ਦੇ ਨਾਲ ਚਲੀਆਂ ਜਾਂਦੀਆਂ ਤੇ ਦਰਵਾਜ਼ਾ ਬੰਦ ਹੋ ਜਾਂਦਾ ਨੋਨੋ ਬੀ ਤਲੋਲੋ ਦੀ ਸਕੋਲ ਤਨ ਉਹਨਾਂ ਨੇ ਕੋਦੂ ਤੋ ਚੇਂਦੇ ਲਾ ਫਾਦਰੀ ਨੋ ਪੋਟੂਤੋ ਅਨੋਨਾਰ ਨੋ ਪੋਟੂਤੋ ਇਨਕੋਨਤਰਾਰ ਲੋਸਪੋਸੋ ਮੈਂਟਰੇ ਕੋਲੇ ਚੀਓ ਕੈਨੋ ਸਵੇਗਿਨ ਇੰਟੇਲੀਜੇ ਅਜੇ ਇਸ ਮਿਸਾਲ ਔਰ ਇਸ ਕੁਪੀ ਦੇ ਤੇਲ ਦੀ ਤੁਲਨਾ ਮੈਂ ਤੁਹਾਡੇ ਵਿਸ਼ਵਾਸ ਦੇ ਨਾਲ ਕਰਨੀ ਚਾਹੁੰਦਾ

ਸਪੋਗਰਾਲੇ ਵੋਸਟਾ ਪ੍ਰੋਬਲੀਮ ਲੇਕਿਨ ਤੁਹਾਡੇ ਵਿੱਚ ਕਾਲਾ ਪੰਨ ਵੀ ਨਹੀਂ ਆ ਤੁਸੀਂ ਆਰਾਮ ਦੇ ਨਾਲ ਪਰਮੇਸ਼ਵਰ ਦੇ ਉੱਤਰ ਦੀ ਵੇਟ ਕਰ ਰਹੇ ਹੋ ਮੋਬੀ ਨੋ ਦੋਵੇਤੇ ਅਵੇਰੇ ਫ੍ਰੈਟਾ ਇਨਾਂਜ਼ੀ ਕੋਈ ਦੋਵੇਤੇ ਅਵੇਰੇ ਪਾਸ਼ੀਐਂਸਾ ਫੋਰੇ ਜੀਓਲਾ ਰਿਸਪੋਸਾ ਦੀ ਤਾਡੇ ਅੰਦਰ ਸੰਯਮ ਸਬਰ ਕੋਈ ਅਵੇਤੇ ਪਾਸ਼ੀਐਂਸਾ ਦਿੰਤੋ ਦੀ ਬੂਖ ਲਾ ਮੁਸਾਫੇ ਕਿ ਨੈਸਰੇਲੈਨੂ ਚੁੱਪ ਚਾਪ ਕਰਕੇ ਖੜੇ ਰਵੋ ਤੇ ਉਹ ਕੰਮ ਜਿਹੜਾ ਯਹਵਾ ਪਰਮੇਸ਼ਵਰ ਅੱਜ ਕਰੇਗਾ ਆਪਣੀਆਂ ਅੱਖਾਂ ਦੇ ਨਾਲ ਤੁਸੀਂ ਦੇਖੋਗੇ ਆਮੀਨ ਇਕ ਸਮਾਂ ਹੁੰਦਾ ਚੁੱਪਚਾਪ ਕਰਕੇ ਖੁਦਾ ਦੀ ਵੇਟ ਕਰੋ ਕਲਾਮ ਚ ਲਿਖਿਆ ਹੈ ਨਾ ਹਰ ਚੀਜ਼ ਦਾ ਇੱਕ ਸਮਾਂ ਹੈ ਇੱਕ ਬੋਲਣ ਦਾ ਸਮਾਂ ਤੇ ਇੱਕ ਚੁੱਪ ਰਹਿਣ ਦਾ ਸਮਾਂ ਹੁੰਦਾ ਕੀ ਹੈ ਕਿਵਰੀ ਜਿੱਥੇ ਅਸੀਂ ਚੁੱਪ ਰਹਿਣਾ ਉਸ ਇਥੇ ਬਹੁਤ ਬੋਲਦੇ ਆ ਜਿੱਥੇ ਅਸੀਂ ਬੋਲਣਾ ਉਸ ਇਥੇ ਗੁੰਗੇ ਹੋ ਜਾਂਦੇ ਆ ਮੈਂ ਚੁੱਪ ਨਹੀਂ ਕਿਹਾ ਮੈਂ ਕਿਹਾ ਬਹੁਤ ਇਥੇ ਬੋਲਣਾ ਤੇ ਉਥੇ ਗੁੰਗੇ ਹੋ ਜਾਂਦੇ ਆ हाल लूई आहे जिथे बोलण उथे कड़क जे बोलो जिथे चुप रहण सफ़र ते न चुप घर हाल लू